ਮੋਬਾਈਲ ਫਟਣ ਦੀਆਂ ਘਟਨਾਵਾਂ ਅਕਸਰ ਹੀ ਸੁਣਨ ਵਿੱਚ ਆਉਂਦੀਆਂ ਰਹਿੰਦੀਆਂ ਨੇ। ਅਜਿਹਾ ਇੱਕ ਤਾਜ਼ਾ ਮਾਮਲਾ ਸਾਹਮਣੇ ਆਇਆ ਗੁਰਦਾਸਪੁਰ ਦੇ ਪਿੰਡ ਹਰਦੋਵਾਲਾ ਤੋਂ, ਜਿੱਥੇ ਤਿੰਨ ਸਾਲਾ ਬੱਚੀ ਮੋਬਾਈਲ ਦੇਖਦੀ ਸਮੇਂ ਅੱਗ ਵਿੱਚ ਝੁਲਸ ਗਈ। ਹੁਣ ਤੁਹਾਨੂੰ ਜਾਣੂ ਕਰਵਾਉਂਦੇ ਹਾਂ ਪੂਰੇ ਮਾਮਲੇ ਦੇ ਨਾਲ। ਮੀਡੀਆ ਨਾਲ ਗੱਲ ਕਰਦਿਆਂ ਬੱਚੀ ਦੇ ਪਿਤਾ ਮਨਜੀਤ ਸਿੰਘ ਨੇ ਦੱਸਿਆ ਕਿ ਸਾਡੀ ਬੱਚੀ ਘਰ ਵਿੱਚ ਬੈਠੀ ਮੋਬਾਈਲ ਫੋਨ ਦੇਖ ਰਹੀ ਸੀ। ਜਿਸ ਤਰ੍ਹਾਂ ਹੀ ਸਾਨੂੰ ਧਮਾਕਾ ਸੁਣਿਆ ਤਾਂ ਅਸੀਂ ਆ ਕੇ ਦੇਖਿਆ ਤਾਂ ਸਾਡੀ ਬੱਚੀ ਅੱਗ ਵਿੱਚ ਝੁਲਸੀ ਹੋਈ ਸੀ। ਜਿਸ ਚਾਦਰ ਉੱਤੇ ਬੱਚੀ ਬੈਠੀ ਸੀ, ਉਸ ਨੂੰ ਵੀ ਅੱਗ ਲੱਗੀ ਹੋਈ ਸੀ। ਸਾਡੇ ਵੱਲੋਂ ਫਟਾਫਟ ਮੋਟਰਸਾਈਕਲ ਉੱਤੇ ਹੀ ਬੱਚੀ ਨੂੰ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਡਾਕਟਰ ਵੱਲੋਂ ਉਸ ਦਾ ਇਲਾਜ ਕੀਤਾ ਜਾ ਰਿਹਾ ਹੈ। ਮੀਡੀਆ ਨਾਲ ਗੱਲ ਕਰਦਿਆਂ ਡਾਕਟਰ ਨੇ ਕਿਹਾ ਕਿ ਬੱਚੀ ਪੰਦਰਾਂ ਫੀਸਦੀ ਤੱਕ ਅੱਗ ਵਿੱਚ ਝੁਲਸ ਚੁੱਕੀ ਹੈ, ਪਰ ਖਤਰੇ ਤੋਂ ਬਾਹਰ ਹੈ। ਸਾਡੇ ਵੱਲੋਂ ਇਸ ਦਾ ਇਲਾਜ ਕੀਤਾ ਜਾ ਰਿਹਾ ਹੈ। ਇੰਨਾ ਹੀ ਨਹੀਂ, ਲੜਕੀ ਦੇ ਹੋਰ ਪਰਿਵਾਰਕ ਮੈਂਬਰਾਂ ਨੇ ਵੀ ਮੀਡੀਆ ਨਾਲ ਗੱਲ ਕਰਦਿਆਂ ਦੱਸਿਆ ਕਿ ਬੱਚੀ ਅਕਸਰ ਹੀ ਮੋਬਾਈਲ ਫੋਨ ਦੇਖਦੀ ਰਹਿੰਦੀ ਸੀ, ਪਰ ਅਜਿਹਾ ਪਹਿਲੀ ਵਾਰ ਹੋਇਆ ਕਿ ਮੋਬਾਈਲ ਫੋਨ ਫਟ ਗਿਆ ਹੋਵੇ। ਉਹਨਾਂ ਹੋਰ ਵੀ ਮਾਪਿਆਂ ਨੂੰ ਅਪੀਲ ਕੀਤੀ ਕਿ ਆਪਣੇ ਬੱਚਿਆਂ ਨੂੰ ਮੋਬਾਈਲ ਫੋਨ ਤੋਂ ਦੂਰ ਰੱਖਿਆ ਜਾਵੇ, ਤਾਂ ਜੋ ਉਹਨਾਂ ਦੀ ਜਾਨ ਨੂੰ ਕੋਈ ਖਤਰਾ ਨਾ ਹੋਵੇ।
ਕੀ ਨਾਂ ਜੀ?
ਸੁਨੀਲ ਜੀ।
ਇਹ ਕਿੱਥੋਂ ਦਾ ਬੱਚਾ ਜਿਹਨਾਂ ਨਾਲ ਘਟਨਾ ਹੋਈ ਸਾਰੀ?
ਬੱਚਾ ਹਰਦੋ ਬਥਵਾਲੇ ਦਾ ਜੀ।
ਕਿੰਨੀ ਕੁ ਉਮਰ ਹੈ ਇਹਦੀ?
ਇਹਦੀ ਉਮਰ ਤਿੰਨ ਸਾਲ ਹੈ ਜੀ।
ਕੀ ਘਟਨਾ ਹੋਈ ਤੇ?
ਘਟਨਾ ਜੀ, ਮੋਬਾਈਲ ਫੋਨ ਚਲਾਉਂਦੀ ਪਈ ਸੀ ਤੇ ਉਹ ਬਲਾਸਟ ਹੋ ਗਿਆ।
ਕਦੋਂ ਕੁ ਦੀ ਘਟਨਾ ਹੈ?
ਇਹ ਸਵੇਰ ਦੀ ਗੱਲ, ਸਾਢੇ ਦਸ ਦੀ।
ਸਵੇਰ ਸਾਢੇ ਕੁ ਦਸ, ਸਾਢੇ ਕੁ
ਫੋਨ ਕਿਹੜਾ ਸੀ?
ਫੋਨ ਵੀਵੋ ਦਾ ਫੋਨ ਹੈ।
ਵੀਵੋ ਦਾ ਫੋਨ।
ਹਾਂਜੀ।
ਫਿਰ ਕਿਵੇਂ ਇਹਨੂੰ ਇਸ ਹਸਪਤਾਲ ਕਿਵੇਂ ਲਿਆਂਦਾ ਗਿਆ?
ਹਸਪਤਾਲ ਫਿਰ ਜਲਦਬਾਜ਼ੀ ਦੇ ਵਿੱਚ ਮੋਟਰਸਾਈਕਲ 'ਤੇ ਲੈ ਕੇ ਆਏ ਫਿਰ ਇਹਨਾਂ ਨੂੰ।
ਮੋਟਰਸਾਈਕਲ ਤੇ।
ਹਾਂਜੀ।
ਕੀ ਕੰਡੀਸ਼ਨ ਹੈ ਬੱਚੇ ਦੀ ਹੁਣ?
ਬਹੁਤ ਜ਼ਿਆਦਾ ਮਤਲਬ ਹਾਲਾਤ ਬੱਚੇ ਦਾ ਬਹੁਤ ਮੁਸ਼ਕਲ, ਬਹੁਤ ਮੁਸ਼ਕਲ ਲਿਆਂਦਾ ਬੱਚੇ ਨੂੰ।
ਉਹਨਾਂ ਦੇ ਨਾ ਗੋਡਿਆਂ ਤੋਂ ਧਰ ਕੇ ਪੱਟਾਂ ਤੱਕ ਨਾ ਬਾਥਰੂਮ ਪੋਟੀ ਵਾਲਾ ਥਾਂ ਸਾਰਾ ਹੀ ਸੜ ਗਿਆ।
ਕੀ ਕਹਿਣਾ ਡਾਕਟਰ ਦਾ?
ਡਾਕਟਰ ਇਲਾਜ ਕਰਦੇ ਪਏ ਆ ਜੀ।
ਇਲਾਜ ਕਰ
ਹਾਂਜੀ।
ਹਾਂਜੀ, ਇਲਾਜ।
ਕਦੋਂ ਕੁ ਦਾ ਲਿਆਂਦਾ ਗਿਆ ਇਹਨੂੰ ਹਸਪਤਾਲ?
ਇਹਨਾਂ ਨੂੰ ਸਵੇਰੇ ਸਾਢੇ ਕੁ ਗਿਆਰਾਂ ਵਜੇ ਤੱਕ ਲਿਆਂਦਾ। ਬੱਚਾ ਮੇਰੇ ਛੋਟੇ ਭਰਾ ਦੀ ਬੇਟੀ ਹੈ।
ਭਤੀਜੀ ਆ।
ਹਾਂਜੀ।
ਹਾਂਜੀ।
ਫੋਨ ਪਹਿਲਾਂ ਵੀ ਚਲਾਉਂਦੇ ਰਹੇ ਜਾਂ ਤੇ ਇਹ ਇਹ ਘਟਨਾ ਹੋ ਗਈ ਯਕਦਮ?
ਹਾਂਜੀ ਹਾਂਜੀ ਪਹਿਲਾਂ ਵੀ ਚਲਾਉਂਦੇ ਰਹੇ। ਹਾਂਜੀ।
ਸਾਡੇ ਕੋਲ ਇੱਕ ਦੋ ਸਾਲ ਦੀ ਅਹ, ਬੇਟੀ ਗੁੜੀਆ ਆਈ ਹੈ। ਉਹ ਮੋਬਾਈਲ ਦੇ ਨਾਲ ਖੇਡ ਰਹੀ ਸੀ ਜਾਂ ਮੋਬਾਈਲ ਦੇ ਨਾਲ ਕੁਝ ਵੀਡੀਓਜ਼ ਵਗੈਰਾ ਦੇਖ ਰਹੀ ਸੀ ਜਾਂ ਪੇਰੈਂਟਸ ਨੇ ਉਹ ਮੋਬਾਈਲ ਉਹਨੂੰ ਦਿੱਤਾ। ਉਹਦੇ ਮੋਬਾਈਲ ਦੀ ਬੈਟਰੀ ਫਟ ਗਈ, ਉਹਦੇ ਨਾਲ ਉਹਦਾ ਅਹ, ਨੀਚੇ lower abdomen and perineal region ਜਿਹੜਾ ਵਾ, ਜਿਹਨੂੰ ਆਪਾਂ ਥਾਈਜ਼ ਕਹਿ ਦਿੰਦੇ ਆ ਨੀਚੇ, ਉਹ ਸਾਰਾ ਬਰਨ ਹੋ ਗਿਆ। ਫਸਟ ਡਿਗਰੀ ਬਰਨ ਦੇ ਨਾਲ ਉਹਨੂੰ ਐਡਮਿਟ ਕੀਤਾ ਵਾ ਆਪਾਂ, ਫਸਟ ਏਡ ਉਹਨੂੰ ਦੇ ਦਿੱਤੀ ਗਈ ਹੈ। ਪੇਸ਼ੈਂਟ ਹੁਣ ਸਟੇਬਲ ਕੰਡੀਸ਼ਨ 'ਚ ਹੈਗਾ, ਬਟ ਅਜੇ ਵੀ ਆਪਾਂ ਅੰਡਰ ਆਬਜ਼ਰਵੇਸ਼ਨ ਰੱਖਿਆ ਹੋਇਆ ਹੈ। ਵਿਦਇਨ ਟਵੰਟੀ ਫੋਰ ਆਵਰਸ ਉਹਦਾ ਅੱਗੇ ਪਤਾ ਲੱਗੇਗਾ ਵਿਦ ਇਨਵੈਸਟੀਗੇਸ਼ਨਸ ਦੇ ਨਾਲ। ਅਹ ਫਿਲਹਾਲ ਜਿਹੜੀ ਹੈ ਪੇਸ਼ੈਂਟ ਸਟੇਬਲ ਕੰਡੀਸ਼ਨ 'ਚ ਹੈਗੀ ਹੈ।
ਹਾਂਜੀ ਹਾਂਜੀ ਮੋਬਾਈਲ ਜੋ ਹਿਸਟਰੀ ਦਿੱਤੀ ਹੈ ਪੇਸ਼ੈਂਟ ਨੇ ਕਿ ਮੋਬਾਈਲ ਦੇ ਨਾਲ ਬੱਚੀ ਖੇਡ ਰਹੀ ਸੀ ਜਾਂ ਵੀਡੀਓਜ਼ ਦੇਖ ਰਹੀ ਸੀ, ਉਹ ਮੋਬਾਈਲ ਫਟ ਗਿਆ ਤੇ ਉਹਦੀ ਬੈਟਰੀ ਸ਼ਾਇਦ ਉਹ ਫਟ ਗਈ ਤੇ ਉਹਦੇ ਕਰਕੇ ਜਿਹੜੀ ਆ ਉਹ ਫਾਇਰ ਜਿਹੜੀ ਆ ਅੱਗ ਆਲੇ ਦੁਆਲੇ ਲੱਗ ਗਈ, ਉਹਦੇ ਕੱਪੜੇ ਵੀ ਉਹਦੇ ਜਿਹੜੇ ਆ ਉਹ ਜਲ ਗਏ ਉਹਦੇ ਨਾਲ।
ਵੈਸੇ ਕੰਡੀਸ਼ਨ ਠੀਕ?
ਹੁਣ ਪੇਸ਼ੈਂਟ ਸਟੇਬਲ ਹੈਗੀ।
ਓਕੇ।
ਫੋਨ ਚਲਾਉਣ ਡੇ ਸੀ ਵਿਹੜੇ ਬਹਿ ਕੇ, ਗੁੜੀਆ ਮੰਜੇ 'ਤੇ ਬਹਿ ਕੇ, ਤੇ ਉਹ ਹੱਥ 'ਚ ਹੀ ਪਾੜ ਗਿਆ ਤੇ ਅੱਗ ਲੱਗ ਗਈ ਤੇ ਮ- ਨਾਲ ਹੀ ਮੰਜਾ ਸੜ ਗਿਆ, ਨਾਲ ਹੀ ਕੱਪੜੇ ਸੜ ਗਏ, ਸਾਰੇ ਘਰ 'ਚ ਧੂੰਆਂ ਹੀ ਧੂੰਆਂ ਹੋ ਗਿਆ।
ਕਦੋਂ ਦੀ ਗੱਲ ਹੈ?
ਇਹ ਸਾਢੇ ਕੁ ਦਸ ਵਜੇ ਦੀ ਗੱਲ ਹੈ ਸਵੇਰ ਦੀ, ਹਾਂਜੀ, ਅੱਜ ਦੀ।
ਉਮਰ ਕਿੰਨੀ ਕੁ ਬੱਚੇ ਦੀ?
ਤਿੰਨ ਸਾਲ ਦੀ।
ਰੈਗੂਲਰ ਬੱਚਾ ਪਹਿਲਾਂ ਵੀ ਫੋਨ ਚਲਾਉਂਦਾ ਸੀ ਜਾਂ?
ਨਹੀਂ, ਅੱਗੇ ਵੀ ਚਲਾਉਂਦੀ ਸੀ, ਪਰ ਉੱਦਾਂ ਖੇਡਣ ਡੇ ਦੀ ਸੀ ਤੇ ਇਹਨਾਂ ਨੇ ਖੇਡਣ ਦੇ ਤੋਂ ਫੜਾ ਦਿੱਤਾ ਵੀ ਚੱਲ ਹੁਣ ਵੀ ਖੇਡੇ ਲੱਗ ਜੇ। ਜਿਸ ਤਰ੍ਹਾਂ ਬੱਚੇ ਅੱਗੇ ਵੀ ਤਾਂ ਆਮ ਚਲਾਉਂਦੇ ਹੀ ਆ, ਹਰ ਬੱਚਾ ਚਲਾਉਂਦਾ ਹੈ, ਤੇ ਇਸ ਤਰ੍ਹਾਂ ਹੀ ਇਹਨੂੰ ਵੀ ਫੜਾ ਦਿੱਤਾ ਵੀ ਕਿਹੜਾ ਅੱਜ ਨਵਾਂ ਫੜਿਆ ਸੀ, ਅੱਗੇ ਵੀ ਫੜਦੀ ਸੀ। ਤੇ ਉਹ ਚਲਾਉਂਦੇ ਚਲਾਉਂਦੇ ਕੱਪੜਿਆਂ ਸਮੇਤ ਹੀ ਅੱਗ ਲੱਗ ਗਈ, ਧੂੰਆਂ ਨਿਕਲ ਗਿਆ ਤੇ ਬੈਟਰੀ ਜਿਹੜੀ ਉਹ।
ਤੇ ਬੱਚੇ ਨੂੰ ਐਂਬੂਲੈਂਸ ਬੁਲਾਈ ਗਈ, ਹਸਪਤਾਲ ਕਿਵੇਂ ਲਿਆਂਦਾ ਗਿਆ?
ਨਹੀਂ ਨਹੀਂ, ਚੁੱਕ ਕੇ ਲਿਆਂਦਾ ਫਿਰ ਵੀ ਲਾ ਲਏ ਉਹਨਾਂ ਘਰੇ ਕੱਪੜੇ ਕੁਪੜੇ ਲਾਹ ਤੇ ਤੇ ਇੱਥੇ ਲੈ ਆਂਦਾ ਤੇ ਐਮਰਜੈਂਸੀ ਦਾਖਲ ਕਰਾ ਤਾ।
ਕੀ ਕਹਿਣਾ ਡਾਕਟਰਾਂ ਦਾ?
ਡਾਕਟਰ ਹੁਣ ਇਲਾਜ ਕਰਨ ਡੇ ਆ, ਇਲਾਜ।